ਸ਼ਹੀਦ ਹੈ ਨਾ ਜਿਹੜਾ, ਉਹਨੇ ਪਹਿਲਾਂ ਆਪਣੇ ਜੀਵਨ ਅੰਦਰ ਪੰਜ ਵਿਕਾਰਾਂ ਤੇ ਕਾਬੂ ਪਾਇਆ ਹੋਇਆ ਹੈ। ਇਹ ਬੜੀ ਗਹਿਰੀ ਗੱਲ ਹੈ। ਸੂਰਮਾ ਆਪਾਂ ਸ਼ਬਦ ਕਿਹਨੂੰ ਵਰਤਨੇ ਹੈ? ਜੰਗ ਦੇ ਮੈਦਾਨ ਵਿੱਚ ਜੂਝਣ ਵਾਲਾ। ਪਰ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਪੜ੍ਹੋ ਤੇ ਗੁਰੂ ਗ੍ਰੰਥ ਸਾਹਿਬ ਕਹਿਣ ਲੱਗੇ ਵੀ ਭਲਿਆ, ਸੂਰਮਾ ਦੋ ਤਰ੍ਹਾਂ ਦਾ ਹੈ। ਇੱਕ ਸੂਰਮਾ ਤੇ ਇਹ ਹੈ, ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਜੰਗ ਦੇ ਮੈਦਾਨ ਵਿੱਚ ਉਹ ਬਹੁਤ ਵਾਰੀ ਆਪਣੇ ਸਰੀਰ ਦਾ ਪੁਰਜਾ ਪੁਰਜਾ ਹੋ ਜਾਏ, ਪਰ ਉਹ ਕਦੀ ਆਪਣੇ ਕਦਮ ਨਹੀਂ ਪਛਾਂ ਹਟਾਉਂਦਾ। ਪਰ ਗੁਰੂ ਅਰਜਨ ਸਾਹਿਬ ਕਹਿਣ ਲੱਗੇ ਵੀ ਇਹ ਤੋਂ ਪਹਿਲਾਂ ਇੱਕ ਸੂਰਮਾ ਹੈ, ਜਾ ਕਉ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਆਤਮ ਜਿਨੈ ਸਗਲ ਵਸ ਤਾ ਕਾ, ਜਾ ਕਾ ਸਤਿਗੁਰ ਪੂਰਾ। ਠਾਕੁਰ ਗਾਈਐ ਆਤਮ ਰੰਗ, ਸ਼ਰਨੀ ਪਾਵਨ ਨਾਮ ਧਿਆਵਨ, ਸਹਿਜ ਸਮਾਵਨ ਸੰਗ। ਸਤਿਗੁਰੂ ਕਹਿਣ ਲੱਗੇ, ਭਲਿਆ, ਪਹਿਲਾ ਸੂਰਮਾ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਉਹਨੂੰ ਗਿਣਿਆ ਜਾਂਦਾ ਹੈ ਜਿਹੜਾ ਆਪਣੇ ਜੀਵਨ ਦੇ ਅੰਦਰ ਪੰਜ ਵਿਕਾਰਾਂ ਤੇ ਕਾਬੂ ਪਾ ਕੇ ਔਰ ਆਪਣੇ ਅੰਤਰ ਆਤਮੇ ਨੂੰ ਪਰਮੇਸ਼ਵਰ ਦੇ ਨਾਮ ਵਿੱਚ ਰੰਗ ਲੈਂਦਾ ਹੈ, ਫਿਰ ਕਦੀ ਉਹ ਸ਼ਹੀਦ ਬਣਦਾ ਹੈ। ਭਾਈ ਗੁਰਦਾਸ ਸਾਹਿਬ ਨੇ ਵੀ ਤੇ ਬਚਨ ਆਖੀ ਹੈ, ਕਹਿਣ ਲੱਗੇ ਜਿਹੜਾ ਸ਼ਹੀਦ ਹੈ, ਸ਼ਹੀਦ ਉਹ ਹੈ, ਮੁਰਦਾ ਹੋਏ ਮੁਰੀਦ ਨਾ ਗੱਲੀਂ ਹੋਵਨਾ, ਸਬਰ ਸਿਦਕ ਸ਼ਹੀਦ ਭਰਮ ਭਉ ਖੋਵਨਾ। ਮੁਰਦਾ ਕਿਹਨੂੰ ਆਖ? ਮੁਰੀਦ ਉਹ ਹੈ ਜਿਹੜਾ ਮੁਰਦਾ ਬਣ ਜਾਏ। ਵੇਖੋ, ਮੁਰਦਾ ਸ਼ਬਦ ਕਿਉਂ ਵਰਤਿਆ? ਮੁਰਦਾ ਸ਼ਬਦ ਤਾਂ ਵਰਤਿਆ ਵੀ ਮੁਰਦੇ ਦੀ ਮਰਜ਼ੀ ਨਹੀਂ ਹੁੰਦੀ। ਸੱਚ ਜਾਣੋ, ਜਿਹੜਾ ਸ਼ਹੀਦ ਹੈ ਨਾ, ਜਿਹੜਾ ਗੁਰੂ ਕੇ ਸਿੱਖ ਹੈ, ਸੱਚ ਜਾਣੋ, ਸਿੱਖ ਵੀ ਕਦੀ ਆਪਣੀ ਮਰਜ਼ੀ ਨਹੀਂ ਕਰਦਾ। ਸਿੱਖ ਤੇ ਜੋ ਗੁਰ ਕਹੈ ਸੋਈ ਭਲ ਮਾਨੈ। ਬੇਨਤੀ ਮੈਂ ਜਿਹੜੀ ਕਹਿ ਰਿਹਾ, ਮੁਰਦਾ ਹੋਏ ਮੁਰੀਦ ਨਾ ਗੱਲੀਂ ਹੋਵਨਾ। ਜੇ ਕਦੀ ਗੁਰੂ ਦਾ ਮੁਰੀਦ ਬਣਨਾ ਹੋਵੇ ਤੇ ਮੁਰਦਾ ਬਣਨਾ ਪੈਂਦਾ ਹੈ। ਸਬਰ ਸਿਦਕ ਸ਼ਹੀਦ ਭਰਮ ਭਉ ਖੋਵਨਾ। ਬਹੁਤ ਸਬਰ ਰੱਖ ਕੇ ਤੇ ਗੁਰੂ ਤੇ ਸਿਦਕ ਤੇ ਭਰੋਸਾ ਰੱਖ ਕੇ ਤੇ ਆਪਣੇ ਅੰਦਰ ਦਾ ਭਰਮ ਤੋੜ ਕੇ ਕੋਈ ਸ਼ਹੀਦ ਬਣਦਾ ਹੈ। ਫਿਰ ਬੇਨਤੀ ਤੁਹਾਨੂੰ ਕਰਾਂ, ਸ਼ਹੀਦ ਪੰਜਾਂ ਨੂੰ ਖਤਮ ਕਰਕੇ, ਪੰਜ ਵਿਕਾਰਾਂ ਨੂੰ, ਸੁਰਤ ਆਪਣੀ ਰੱਬੀ ਨਾਮ ਵਿੱਚ ਜੋੜ ਕੇ ਕੋਈ ਸ਼ਹੀਦ ਬਣਦਾ ਹੈ।